ਭਾਈ ਬੱਲੇ ਆਇਓ ਨਾ।
ਦਸ ਦਸ ਵਜੇ ਦਾ ਇਹ ਕਰਦੇ ਆ।
ਹੁਣ ਤੱਕ ਦੀ ਲੁਧਿਆਣਾ ਤੋਂ ਵੱਡੀ ਖਬਰ ਆਈ ਸਾਹਮਣੇ, ਆਓ ਜਾਣਦੇ ਹਾਂ ਪੂਰਾ ਕੀ ਹੈ ਮਾਮਲਾ। ਫੂਡ ਸਪਲਾਈ ਟੀਮ ਵੱਲੋਂ ਪ੍ਰੀਤ ਬਿਹਾਰ ਬਾਜਰਾ ਰੋਡ ਤੇ ਕੀਤੀ ਗਈ ਛਾਪੇਮਾਰੀ ਦੌਰਾਨ ਗੰਦੇ ਹਾਲਾਤਾਂ ਵਿੱਚ ਬਣ ਰਹੇ ਖਾਣੇ ਨੂੰ ਨਸ਼ਟ ਕਰਵਾਇਆ ਗਿਆ। ਟੀਮ ਵੱਲੋਂ ਖਾਣੇ ਦੇ ਸੈਂਪਲ ਵੀ ਭਰੇ ਗਏ। ਇਹ ਛਾਪੇਮਾਰੀ ਕੈਲਾਸ਼ ਨਗਰ ਰੋਡ, ਬਾਜਰਾ ਕਲੋਨੀ ਸਥਿਤ ਪ੍ਰੀਤ ਵਿਹਾਰ 'ਚ ਇੱਕ ਫਾਸਟ ਫੂਡ ਪੁਆਇੰਟ ਤੇ ਕੀਤੀ ਗਈ, ਜਿੱਥੇ ਪ੍ਰਵਾਸੀ ਵਰਕਰ ਬਹੁਤ ਹੀ ਗੰਦੇ ਤੇ ਮਾੜੇ ਸਿਹਤਮੰਦ ਹਾਲਾਤਾਂ ਵਿੱਚ ਖਾਣਾ ਤਿਆਰ ਕਰ ਰਹੇ ਸਨ। ਫੂਡ ਸਪਲਾਈ ਵਿਭਾਗ ਦੀ ਟੀਮ ਨੇ ਜਦੋਂ ਮੌਕੇ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਸਾਫ਼ ਸਫਾਈ ਅਤੇ ਖਾਣੇ ਦੀ ਕੁਆਲਿਟੀ ਬਾਰੇ ਕੋਈ ਵੀ ਪ੍ਰਮਾਣਿਕ ਪ੍ਰਬੰਧ ਨਹੀਂ ਸੀ ਅਤੇ ਸਾਰਾ ਖਾਣਾ ਨਸ਼ਟ ਕਰਵਾਇਆ ਗਿਆ ਤੇ ਬਕਾਇਦਾ ਸੈਂਪਲ ਭਰ ਕੇ ਲੈ ਜਾਏ ਗਏ। ਇਸ ਮੌਕੇ ਤੇ All India Human Rights Council ਦੇ ਕੌਮੀ ਪ੍ਰਧਾਨ ਆਸਾ ਸਿੰਘ ਆਜ਼ਾਦ ਅਤੇ ਗਲੋਬਲ ਹਿਊਮਨ ਰਾਈਟਸ ਵੱਲੋਂ ਕਰਨੈਲ ਸਿੰਘ ਵੀ ਮੌਕੇ ਤੇ ਪਹੁੰਚੇ। ਉਹਨਾਂ ਨੇ ਸਪਸ਼ਟ ਕਿਹਾ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇੰਨਾ ਮਾੜੇ ਹਾਲਾਤਾਂ ਵਿੱਚ ਜੰਕ ਫੂਡ ਤਿਆਰ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਅਸੀਂ ਕਿਸੇ ਵੀ ਹਾਲਾਤ ਵਿੱਚ ਇਹ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਖਿਲਾਫ ਕਾਨੂੰਨੀ ਤੌਰ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਫੂਡ ਸਪਲਾਈ ਟੀਮ ਨੇ ਪੂਰੀ ਕਾਰਵਾਈ ਦੇ ਦੌਰਾਨ ਬਹੁਤ ਸਾਰੇ ਸਬੂਤ ਇਕੱਠੇ ਕੀਤੇ ਅਤੇ ਕਿਹਾ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਜ਼ਰੂਰ ਕੀਤੀ ਜਾਵੇਗੀ।
ਕਿਹੜੇ ਹਾਲਾਤਾਂ ਦੇ ਵਿੱਚ ਤੇ ਬਣ ਰਿਹਾ ਸੀਗਾ ਸਮੋਸੇ ਵਗੈਰਾ?
ਅੱਜ ਸਾਡੀ All India Human Rights Council ਵੱਲੋਂ, ਮੇਰੇ ਨਾਲ ਸਾਥੀ ਨੇ ਹਿਊਮਨ ਰਾਈਟਸ ਵੱਲੋਂ, ਅੱਜ ਇੱਥੇ ਕੈਲਾਸ਼ ਨਗਰ ਦੇ ਵਿੱਚ, ਕੈਲਾਸ਼ ਰੋਡ ਪ੍ਰੀਤ ਵਿਹਾਰ ਦੇ ਵਿੱਚ ਜਿਹੜਾ ਇੱਥੇ ਅੱਜ ਹਾਲਾਤ ਦੇਖੇ ਆ, ਜਿਹੜੇ ਸਮੋਸਾ ਰੇਹੜੀ, ਇਹ ਨਿਊਡਲਸ, ਬਰਗਰ ਬਣਾ ਕੇ ਲੋਕਾਂ ਨੂੰ ਗੰਦ ਖਵਾ ਰਹੇ ਨੇ। ਦੇਖਿਆ ਮੌਕੇ ਤੇ ਆ ਕੇ, ਫੂਡ ਸਪਲਾਈ ਜਿਹੜੇ ਵਿਭਾਗ ਦੇ ਅਧਿਕਾਰੀ ਵੀ ਆਏ ਸੀ, ਆਏ ਨੇ ਸਾਡੇ ਨਾਲ। ਅੱਜ ਜਿਹੜਾ ਹਾਲਾਤ ਦੇਖੇ ਗਏ ਆ, ਆਲੂ ਕਾਣੇ, ਗਲੇ ਸੜੇ ਹੋਏ ਆਲੂ ਜਿਹੜੇ, ਉਹਨਾਂ ਨੂੰ ਉਬਾਲ ਕੇ ਇਹ ਉਹਨਾਂ ਦੇ ਹੀ ਬਰਗਰ, ਨਿਊਡਲ, ਟਿੱਕੀਆਂ ਬਣਾਉਂਦੇ ਨੇ। ਤੇ ਜੋ ਨਿਊਡਲਾਂ ਦੇ ਹਾਲਾਤ ਸੀ ਦੇਖਣ ਨੂੰ, ਜਿੱਥੇ ਬੈੱਡ ਤੇ ਸੌਂਦੇ ਨੇ, ਉਹਨਾਂ ਬੈੱਡਾਂ ਦੇ ਉੱਤੇ ਹੀ ਇਹਨਾਂ ਨੇ ਨਿਊਡਲ ਜਿਹੜੇ ਉਬਾਲ ਕੇ ਰੱਖੇ ਹੋਏ ਆ ਅਤੇ ਉਹਨਾਂ ਨੂੰ ਕੱਪੜੇ ਲਾਹ ਕੇ, ਸਿਰਫ ਕੱਛੇ ਪਾ ਕੇ ਤਾਂ ਜਿਹੜਾ ਇਹ ਉਹ ਉਹਨਾਂ ਨੂੰ ਇਸਤੇਮਾਲ ਰਲਾ ਰਹੇ ਨੇ ਨਿਊਡਲਾਂ ਨੂੰ। ਤੇ ਜਿਹੜੇ ਆਲੂ ਚਿਪਸ ਬਣਾ ਰਹੇ ਨੇ, ਉਹਨਾਂ ਦੇ ਵਿੱਚ ਸੁਧਾ ਰੰਗ ਰਲਾ ਕੇ, ਕੈਮੀਕਲ ਰਲਾ ਕੇ ਜਿਹੜਾ ਕਿ ਉਹ ਲੋਕਾਂ ਨੂੰ ਗੰਦ ਖਵਾ ਰਹੇ ਆ। ਮੈਂ ਇਹ ਨਹੀਂ ਕਹਿੰਦਾ ਕਿ ਪ੍ਰਵਾਸੀ ਲੋਕ ਇੱਥੇ ਕੰਮ ਨਾ ਕਰਨ, ਕੰਮ ਕਰੋ, ਕੋਈ ਸਫਾਈ ਸਾਫ ਸੁਥਰਾ ਕਰੋ। ਤੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਭਰਾ ਨੇ ਕੰਮ ਕਰਦੇ ਨੇ, ਤੁਸੀਂ ਜਾ ਕੇ ਦੇਖੋ, ਵੱਡੇ ਵੱਡੇ ਹੋਟਲ ਵੀ ਚਲਾ ਰਹੇ ਆ, ਬਿੱਗ ਬਿੱਗ ਆਪਣੇ ਹੋਟਲ ਤੇ ਬਰਗਰ, ਸਾਰੇ ਫਾਸਟ ਫੂਡ ਦੇ ਕੰਮ ਚਲਾ ਰਹੇ ਆ। ਉੱਥੇ ਜਾ ਕੇ ਚੈੱਕ ਕਰੋ, ਸਫਾਈ ਚੈੱਕ ਕਰੋ ਉਹਨਾਂ ਦੀ। ਉਹਨਾਂ ਦੇ ਗਲਾ ਸਿਰ ਤੇ ਰੁਮਾਲ ਜਾਂ ਪੱਗ ਤੇ ਉੱਪਰ ਲਿਫਾਫਾ ਚੜਿਆ ਹੋਊਗਾ ਪੱਗ ਦੇ ਉੱਪਰ ਵੀ, ਜੇ ਹੱਥਾਂ ਤੇ ਪਲਾਸਟਰ ਉਹ ਪਏ ਹੋਣਗੇ, ਗਲਵਸ ਪਏ ਹੋਣਗੇ। ਇਹਨਾਂ ਨੇ ਦੇਖਿਆ ਕਿ ਇਹਦਾ ਨੰਗੇ ਹੋ ਕੇ ਨਪੜਦ ਵਿੱਚ ਕੱਛੇ ਪਾ ਕੇ ਉਹ ਕੰਮ ਕਰ ਰਹੇ ਨੇ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਬਿਮਾਰੀ ਫੈਲਾ ਰਹੇ ਆ?
ਬਿਮਾਰੀ ਬਿਮਾਰੀ ਸੁਧਾ ਬਿਮਾਰੀ ਆ, ਇਹਨਾਂ ਕੈਂਸਰ ਬਣਨਾ ਆ। ਦੇਖੋ ਲੋਕ ਖਾ ਰਹੇ ਆ, ਗੰਦ ਖਾ ਰਹੇ ਆ। ਆਪਾਂ ਦੇਖੋ ਵਾਇਰਲ ਹੋ ਰਹੀਆਂ ਨੇ ਵੀਡੀਓ ਫੇਸਬੁੱਕ ਤੇ, YouTube ਤੇ, ਆਪਾਂ ਲੋਕ ਦੇਖਦੇ ਆ ਵੀਡੀਓ 'ਚ ਲੋਕ ਕਿੱਦਾਂ ਇਹ ਉੱਪਰ ਚੜ੍ਹ ਚੜ੍ਹ ਕੇ ਨਿਊਡਲਾਂ ਨੂੰ ਮਿੱਧਦੇ ਆ, ਮੋਮਸ ਬਣਾਉਂਦੇ ਆ। ਕਿੰਨੀਆਂ ਲੋਕਾਂ ਨੂੰ ਬਿਮਾਰੀਆਂ ਭਿਆਨਕ ਲੱਗ ਰਹੀਆਂ ਨੇ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹਨਾਂ ਜਿਹੜੇ ਲੋਕਾਂ ਦੇ ਸਕੰਜਾ ਜਿਹੜਾ ਨੂੰ ਕੱਸਿਆ ਜਾਵੇ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਜੋ ਹੋਰ ਵੀ ਨਾਲ ਨੇੜੇ ਤੇੜੇ ਦੇ ਲੋਕ ਆ ਜਿਹੜੇ ਇਦਾਂ ਦੇ ਕੰਮ ਕਰ ਰਹੇ ਆ, ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਣ, ਤਾਂ ਕਿ ਇਹਨਾਂ ਨੂੰ ਨਸੀਹਤ ਮਿਲ ਸਕੇ, ਜਿਹੜਾ ਕਿ ਸਾਫ ਸੁਥਰਾ ਕੰਮ ਆ ਜਿਹੜਾ ਉਹ ਕਰ ਸਕਣ, ਹੋਰ ਵੀ ਲੋਕਾਂ ਨੂੰ ਇਹਨਾਂ ਤੋਂ ਸੇਧ ਮਿਲ ਸਕੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਆਪਣੇ ਪੰਜਾਬੀ ਭਰਾਵਾਂ ਤੇ ਹੋਰ ਸਮਾਜ ਦੇ ਵਿੱਚ ਸਮਾਜਿਕ ਬੰਦਿਆਂ ਨੂੰ ਅਪੀਲ ਕਰਦਾ ਲੋਕਾਂ ਨੂੰ ਕਿ ਜਿਹੜੇ ਲੋਕ ਇਹ ਕੰਮ ਕਰ ਰਹੇ ਨੇ, ਪਹਿਲਾਂ ਤੁਸੀਂ ਕੰਮ ਦੇਖੋ ਇਹਨਾਂ ਦੇ ਵੀ ਕੋਈ ਸਫਾਈ ਹੈਗੀ ਇਹਨਾਂ ਦੀ, ਕਿੱਥੇ ਸਮਾਨ ਬਣਾ ਰਹੇ ਆ, ਕੀ ਕਰ ਰਹੇ ਆ। ਇਹਨਾਂ ਦੇ ਹੱਥਾਂ 'ਚ ਗਲਵਜ਼ ਪਾਏ ਹੋਏ ਆ, ਸਿਰ ਤੇ ਕੋਈ ਰੁਮਾਲ ਬੰਨਿਆ ਹੋਇਆ ਇਹਨਾਂ ਨੇ, ਟੋਪੀ ਪਾਈ ਹੋਈ ਆ, ਕੁਛ ਨਹੀਂ ਕਰਦੇ ਇਹ। ਉੱਦਾਂ ਹੀ ਆਪਾਂ ਲੋਕ ਜਾ ਕੇ ਗੋਲ ਗੱਫੇ, ਮਨਚੂਰੀਅਨ, ਨਿਊਡਲ, ਬਰਗਰ ਆਪਾਂ ਖਾਂਦੇ ਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਕੁਛ ਖਾਣਾ ਪੀਣਾ ਆ, ਆਪਣੀ ਜੀਭ ਦਾ ਚਸਕਾ ਹੈ ਜਿਹੜਾ, ਉਹਨੂੰ ਕੰਟਰੋਲ ਕਰੋ। ਇਹ ਘਰ ਵਿੱਚ ਵੀ ਚੀਜ਼ਾਂ ਬਣ ਜਾਂਦੀਆਂ ਨੇ, ਜੇ ਆਪਾਂ ਘਰ 'ਚ ਬਣਾਉਣਾ ਬਣਾ ਕੇ ਖਾਈਏ ਤਾਂ ਆਪਣਾ ਜਿਹੜਾ ਬਿਮਾਰੀਆਂ ਦੇ ਲੱਖਾਂ ਹਸਪਤਾਲਾਂ ਦੇ ਵਿੱਚ ਲੱਖਾਂ ਕਰੋੜਾਂ ਲੋਕ ਪਏ ਨੇ ਬਿਮਾਰੀਆਂ ਦੇ ਕਾਰਨ, ਜੂਝ ਰਹੇ ਆ ਬਿਮਾਰੀਆਂ ਦੇ ਵਿੱਚ।
ਆਪਾਂ ਬਿਮਾਰੀਆਂ ਤੋਂ ਤਾਂ ਬਚ ਸਕਦੇ ਹਾਂ।
ਤੇ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਪਰ ਜਿਹੜੀ ਆ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਨਹੀਂ ਬਚ ਸਕਦੇ ਜਿਹੜੀ ਇਹ ਬਣਾ ਰਹੇ ਆ ਨੇ। ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਲੋਕਾਂ ਤੋਂ ਸਾਵਧਾਨ ਰਹੋ, ਸਾਫ ਸੁਥਰਾ ਖਾਣਾ ਖਾਓ ਤੇ ਜਿੱਥੇ ਘਰ ਦਾ ਖਾਓ, ਸਵਸਥ ਰਹੋ।
ठीक है। हाँ जी, आप भी फैक्ट्री है तो जो जिन हालातों में बना रहे हो आप लोगों को बीमारी बांट रहे हो?
नहीं सर, मकान मालिक को बोला गया था ये सफाई का, वो क्या नाम है,
नहीं, मा, माला मकान ने सफाई करवानी है ये।
सफाई के बारे में नहीं कह रहा हूँ सर, मैं कह रहा हूँ मकान मालिक को बोला गया था कि टोटी वाले पानी बंद करवा दो हमारा, ये बोला क्यों बंद करवा देंगे। आजकल आजकल कर रहे हैं सर, बंद नहीं करवा रहे, एक हफ्ते से हो रहा है ये।
वो जैसे गोभी इतनी गली हुई है, आलू गले हुए हैं, वो सभी खिला रहे हो लोगों को, बीमारी बांट रहे हो, क्या बढ़िया है?
आलू आलू तो सर आलू तो सर बॉयल किया हुआ है, आलू गला
वो सारे इतने गंदे आलू है, इसमें खराब भी हैं, सभी खिला देंगे तो कैसा चलेगा?
सर। खराब को जो भी होता है उसे हटा जाता है, खराब को थोड़ा हम उसमें मिक्स करेंगे, वही हम भी खाते हैं, हम आपको कैसे खिला देंगे खराब सामान, ये बताइए।
और जो चटनी बनाई है उसमें कितना रंग डाला हुआ है?
मैं सर रंग हल्का बहुत डलता ही है, क्योंकि कलर लाने के लिए जितने भी दुकानदार है सर सारा ही डालता है, ऐसा कोई है नहीं कि नहीं डालता है।
कौन सा रंग डाल कौन सा रंग डालते हो उसमें?
हम ही नहीं पहला पहला हम ही इंसान नहीं कि हम ही नहीं डालते, जितने दुकानदार है जितने रेहड़ी पटरी वाले सर सारा डालते हैं।
तो वही आप बीमारी बांट रहे हो, आपको अच्छा लगता है? आप बीमारी बांट रहे हो आप।
नहीं सर वो नहीं कह रहा हूँ मैं, क्या देखो जो चीज़ यूज हल्का यूज लगता है यूज यूज करना पड़ता है। आप बड़े बड़े रेस्टोरेंट में चले जाओगे फिर भी आपको कलर यूज हल्का मिलेगा।
इसमें तो कितना लाल किया हुआ है आपने, मक्खी मक्खी ऊपर फिर रही, गंदगी इतनी है।
मैं मानता हूँ मेरी गलती है सर, मैं मानता हूँ इस चीज़ को कि मेरी गलती है कोई।
ਕਿੰਨੇ ਸਾਲ ਹੋ ਗਏ ਨੂੰ ਕੰਮ ਕਰਦੇ ਨੂੰ? ਕਿੰਨੇ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ?
कितने साल हो गए?
अच्छा सर यहाँ तो अभी आए छः महीने हुए।
चल ठीक।